ਹਾਂਜੀ ਸਰ, ਅੱਜ ਦਾ ਕੀ ਮੁੱਦਾ ਹੈਗਾ ਜਿਹੜੀ ਅੱਜ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਰੱਖੀ ਗਈ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਹਾਡਾ ਮੈਂ ਕੀਮਤੀ ਟਾਈਮ ਕੱਢ ਕੇ ਅ, ਇੱਕ ਮੁੱਦੇ ਵਾਲੇ ਔਰ ਖਾਸ ਤੌਰ ਤੇ ਅੱਜ ਤੋਂ ਤਿੰਨ ਸਾਲ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਲੋਕਾਂ ਨੇ ਸਾਡੀ ਸਰਕਾਰ ਬਣਾਈ, ਆਮ ਆਦਮੀ ਪਾਰਟੀ ਸਰਕਾਰ ਬਣਾਈ। ਔਰ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ, ਇਲੈਕਸ਼ਨ ਦੇ ਦੌਰਾਨ ਅਸੀਂ ਲੋਕਾਂ 'ਚ ਗਏ ਤੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਲੋਕਾਂ ਨੂੰ ਕਿ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਔਰ ਸਾਡੇ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੀ ਤਸਵੀਰ ਨੂੰ ਲੈ ਕੇ ਤੇ ਲੋਕਾਂ ਨੂੰ ਲੋਕਾਂ ਦੇ ਵਿੱਚ ਗਏ ਤੇ ਲੋਕਾਂ ਨੇ ਉਸ ਨੂੰ ਬਹੁਤ ਅੱਛਾ ਅ, ਸਾਨੂੰ ਹੁੰਗਾਰਾ ਦਿੱਤਾ ਔਰ ਦੋ ਹਜ਼ਾਰ ਬਾਈ 'ਚ ਬਹੁਤ ਵੱਡਾ ਸਾਨੂੰ ਮੈਂਡੇਟ ਮਿਲਿਆ। ਦੋ ਹਜ਼ਾਰ ਬਾਈ ਤੋਂ ਬਾਅਦ ਜਦੋਂ ਅਸੀਂ ਫੀਲਡ 'ਚ ਗਏ ਔਰ ਜਾਂਦੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਦੋਨਾਂ ਦਾ ਇੱਕ ਫੈਸਲਾ ਸੀਗਾ ਕਿ ਸਾਡੇ ਜਿੰਨੇ ਅਫੀਸ਼ੀਅਲੀ ਸਾਡੇ ਦਫ਼ਤਰ ਨੇ, ਚਾਹੇ ਉਹ ਸੀ ਐਮ ਸਾਹਿਬ ਦਾ ਆਫਿਸ ਹੋਵੇ, ਚਾਹੇ ਹੋਰ ਹੀ ਅਦਰ ਸਾਡੇ ਅ, ਮੰਤਰੀ ਸਾਹਿਬਾਨ ਦੇ ਦਫ਼ਤਰ ਹੋਣਗੇ, ਚਾਹੇ ਅਫੀਸਰ ਸਾਹਿਬਾਨ ਦੇ ਦਫ਼ਤਰ ਹੋਣਗੇ, ਔਰ ਜ਼ਿ- ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੇ ਡੀਸੀ ਹੋ ਡੀਸੀਆਂ ਦੇ ਦਫ਼ਤਰ ਹੋਣਗੇ, ਉੱਥੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਔਰ ਖਾਸ ਤੌਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਫੋਟੋ ਲਗਾਈ ਜਾਏਗੀ। ਔਰ ਉਹ ਫੈਸਲਾ ਇਨ ਬਿਨ ਲਾਗੂ ਹੋਇਆ। ਅੱਜ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੀ ਮਾਨ ਸਰਕਾਰ ਨੇ ਉਹ ਫੋਟੋ ਲੱਗਣ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਅੱਛਾ ਮੈਸੇਜ ਔਰ ਜੋ ਲੋਕਾਂ ਨਾਲ ਕੀਤਾ ਵਾਅਦਾ ਸੀਗਾ, ਲੋਕਾਂ ਨੇ ਜੋ ਇਹ ਦੋਨੋਂ ਹੀ ਤਸਵੀਰਾਂ ਨੂੰ ਐਕਸੈਪਟ ਕੀਤਾ ਸੀਗਾ, ਉਹ ਅਸੀਂ ਸਾਰੀਆਂ ਤਸਵੀਰਾਂ ਉੱਥੇ ਲਗਾਈਆਂ। ਇੱਥੇ ਹੀ ਬਸ ਨਹੀਂ, ਤਕਰੀਬਨ ਐਸਸੀ ਭਾਈਚਾਰੇ ਨਾਲ, ਅਨੁਸੂਚਿਤ ਜਾਤੀਆਂ ਦੇ ਨਾਲ ਪਿਛਲੀਆਂ ਸਰਕਾਰਾਂ ਸਰਕਾਰਾਂ ਰਵਾਇਤੀ ਪਾਰਟੀਆਂ, ਚਾਹੇ ਕਾਂਗਰਸ ਸਰਕਾਰ ਹੋਵੇ, ਚਾਹੇ ਉਹ ਸੈਂਟਰ ਵਿੱਚ ਬੀਜੇਪੀ ਦੀ ਸਰਕਾਰ ਹੋਵੇ, ਇਹਨਾਂ ਨੇ ਹਮੇਸ਼ਾ ਹੀ ਅਣਦੇਖਾ ਕੀਤਾ। ਔਰ ਕਿਤੇ ਨਾ ਕਿਤੇ ਜੇ ਅਸੀਂ ਕਹਿ ਦਈਏ ਕਿ ਕੋਰਟਾਂ ਦੇ ਵਿੱਚ ਚਾਹੇ ਉਹ ਜੱਜਿਸ ਦੀ ਹੋਵੇ, ਚਾਹੇ ਉਹ ਐਡਵੋਕੇਟ ਜਨਰਲ ਦੀ ਹੋਵੇ, ਸਾਰੀਆਂ ਪੋਸਟਾਂ ਦੇ ਉੱਪਰ ਕਿਤੇ ਵੀ ਇਹਨਾਂ ਨੂੰ ਰਿਜ਼ਰਵ ਕੋਟਾ ਨਹੀਂ ਦਿੱਤਾ ਜਾਂਦਾ। ਪਰ ਸਾਡੀ ਸਰਕਾਰ ਨੇ ਆਉਂਦਿਆਂ ਹੀ ਦੋ ਹਜ਼ਾਰ ਸਤਾਰਾਂ ਸਤਾਰਾਂ ਦੇ ਜਿਹੜਾ ਕਾਨੂੰਨ ਸੀ ਉਹਨੂੰ ਚੇਂਜ ਕਰਕੇ ਉਸ ਦੇ ਵਿੱਚ ਇੱਕ ਬਹੁਤ ਵੱਡੀ ਸੋਧ ਕੀਤੀ, ਜਿਸ ਦੇ ਵਿੱਚ ਜੇ ਆਪਾਂ ਕਹਿ ਦਈਏ ਕੋਈ ਕ੍ਰਾਈਟੀਰੀਆ ਬਣਿਆ ਸੀ, ਜੇ ਸਾਲ ਸਾਲਾਨਾ ਵੀਹ ਲੱਖ ਦੀ ਆਮਦਨ ਸ਼ੋਅ ਕਰਨੀ ਜ਼ਰੂਰੀ ਹੁੰਦੀ ਸੀ ਤੇ ਉਹਨੂੰ ਘਟਾ ਕੇ ਦਸ ਲੱਖ ਕਰ ਦਿੱਤਾ, ਜੇ ਦਸ ਲੱਖ ਸੀ ਉਹਨੂੰ ਪੰਜ ਲੱਖ ਕਰ ਦਿੱਤਾ। ਇਸ ਤਰ੍ਹਾਂ ਹੀ ਉਹ ਕ੍ਰਾਈਟੀਰੀਆ ਨੂੰ ਚੇਂਜ ਕਰਕੇ ਅੱਜ ਮੈਂ ਕਹਿ ਸਕਦਾ ਕਿ ਜਿਹੜਾ ਸਾਡਾ ਭਾਈਚਾਰਾ, ਦਲਿਤ ਭਾਈਚਾਰਾ ਜਾਂ ਸਮਾਜ ਦੇ ਅਨੁਸੂਚਿਤ ਜਾਤੀ ਲੋਕ ਨੇ, ਔਰ ਸਾਡੇ ਕਈ ਇਸ ਭਾਈਚਾਰੇ ਦੇ ਐਡਵੋਕੇਟ ਨੇ ਜਿਨ੍ਹਾਂ ਨੂੰ ਅੱਛੀਆਂ ਪੋਸਟਾਂ 'ਤੇ ਅ, ਸਾਡੀ ਸਰਕਾਰ ਨੇ ਨਵਾਜ਼ਿਆ। ਔਰ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਜੋ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਖਾਸ ਤੌਰ ਤੇ ਦਲਿਤ ਭਾਈਚਾਰੇ ਨਾਲ ਔਰ ਖਾਸ ਤੌਰ ਤੇ ਸਾਡੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਲਿਖਿਆ ਹੋਇਆ, ਉਹਦਾ ਇਨ ਬਿਨ ਲਾਗੂ ਕਰਾਉਣਾ, ਇਹ ਕਿਸੇ ਵੀ ਸਰਕਾਰ ਨੇ ਨਹੀਂ ਸੀ ਕੀਤਾ। ਰਵਾਇਤੀ ਪਾਰਟੀਆਂ ਪਚੱਤਰ ਸਾਲ ਰਾਜ ਕਰ ਗਈਆਂ, ਪਰ ਕਿਤੇ ਵੀ ਉਹਨਾਂ ਨੇ ਸਹੁੰ ਤਾਂ ਚੱਕ ਲੈਂਦੇ ਸੀਗੇ, ਸੰਵਿਧਾਨ ਦੀ, ਚਾਹੇ ਉਹ ਰਾਸ਼ਟਰਪਤੀ ਦੀ ਪੋਸਟ ਹੋਵੇ ਤਾਂ ਵੀ ਸਹੁੰ ਚੁੱਕੀ ਜਾਂਦੀ ਹੈ ਸੰਵਿਧਾਨ ਦੀ, ਜੇ ਪ੍ਰਾਈਮ ਮਿਨਿਸਟਰ ਦੀ ਪੋਸਟ ਹੋਵੇ ਤਾਂ ਵੀ ਸੰਵਿਧਾਨ ਦੀ ਸਹੁੰ ਚੱਕੀ ਜਾਂਦੀ ਹੈ, ਚਾਹੇ ਉਹ ਸੂਬੇ ਦੇ ਮੁੱਖ ਮੰਤਰੀ ਹੋਣ ਤਾਂ ਵੀ ਸਹੁੰ ਚੱਕੀ, ਚਾਹੇ ਮੰਤਰੀ ਹੋਣ ਤਾਂ ਵੀ ਚੱਕੀ ਜਾਂਦੀ ਹੈ। ਪਰ ਕਿਤੇ ਨਾ ਕਿਤੇ ਉਸ ਕਾਨੂੰਨ ਨੂੰ, ਉਸ ਸੰਵਿਧਾਨ ਨੂੰ ਅਣਦੇਖਾ ਕੀਤਾ ਜਾਂਦਾ ਸੀ। ਪਰ ਅੱਜ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਦਿਸ਼ਾ ਨਿਰਦੇਸ਼ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ, ਜਿਨ੍ਹਾਂ ਨੇ ਇੱਕ ਅੱਛੀ ਸੋਚ ਲੈ ਕੇ, ਜੋ ਚਾਹੇ ਉਹ ਦਿੱਲੀ ਤੋਂ ਅੱਜ ਤੋਂ ਦਸ ਸਾਲ ਪਹਿਲਾਂ ਉਹਨਾਂ ਨੇ ਦਿੱਲੀ ਦੀ ਸਰਕਾਰ ਬਣਾਈ, ਉੱਥੇ ਵੀ ਉਹਨਾਂ ਨੇ ਦੋਨੋਂ ਹੀ ਤਸਵੀਰਾਂ, ਚਾਹੇ ਭਗਤ ਸਿੰਘ ਜੀ ਦੀ ਹੋਣ, ਚਾਹੇ ਉਹ ਸਾਡੇ ਬਾਬਾ ਸਾਹਿਬ ਭੀਮ ਭੀਮ ਰਾਓ ਅੰਬੇਦਕਰ ਜੀ ਦੀ ਹੋਣ, ਉਹਨਾਂ ਨੇ ਦਿੱਲੀ ਤੋਂ ਹੀ ਲਾਗੂ ਕੀਤਾ, ਦਿੱਲੀ ਤੋਂ ਹੀ ਉਹਨਾਂ ਨੇ ਉਹ ਤਸਵੀਰਾਂ ਲਗਾਈਆਂ ਸੀ। ਪਰ ਕਿਤੇ ਨਾ ਕਿਤੇ ਬਦਕਿਸਮਤੀ ਪਿਛਲੇ ਦਿਨਾਂ ਦੇ ਵਿੱਚ ਜੋ ਚੋਣਾਂ ਹੋਈਆਂ ਦਿੱਲੀ ਦੇ ਵਿੱਚ, ਉੱਥੇ ਬੀਜੇਪੀ ਨੂੰ ਸਰਕਾਰ ਬਣਾਈ, ਬੀਜੇਪੀ ਸਰਕਾਰ ਬਣਾਉਂਦੇ ਹੀ ਦੋਨੋਂ ਹੀ ਤਸਵੀਰਾਂ ਉਹਨਾਂ ਨੇ ਹਟਾ ਦਿੱਤੀਆਂ। ਪਰ ਅੱਜ ਮੈਂ ਮਾਣ ਨਾਲ ਕਹਿ ਸਕਦਾ, ਸਾਡੇ ਸੂਬੇ ਦੇ ਵਿੱਚ ਸਾਡੇ ਪ੍ਰਸਾਰ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਉਹਨਾਂ ਦੀ ਸੋਚ ਹੈ ਸ਼ਹੀਦ ਆਜ਼ਮ ਭਗਤ ਸਿੰਘ ਦੇ ਪ੍ਰਤੀ ਔਰ ਬਾਬਾ ਸਾਹਿਬ ਦੇ ਪ੍ਰਤੀ, ਉਹ ਪਹਿਲ ਦੇ ਆਧਾਰ 'ਤੇ ਉਹਨਾਂ ਦੀ ਸੋਚ ਨੂੰ ਲੈ ਕੇ ਚੱਲਦੇ ਨੇ। ਮੈਂ ਸੀ ਐਮ ਸਾਹਿਬ ਦਾ ਧੰਨਵਾਦ ਕਰਦਾ, ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸੰਵਿਧਾਨ ਨੂੰ ਔਰ ਖਾਸ ਤੌਰ 'ਤੇ ਸੰਵਿਧਾਨ ਦੇ ਨਿਰਮਾਤਾ ਸ਼੍ਰੀ ਸਾਡੇ ਬਾਬਾ ਸਾਹਿਬ ਭੀਮ ਭੀਮ ਰਾਓ ਅੰਬੇਦਕਰ, ਕੱਲ੍ਹ ਉਹਨਾਂ ਦਾ ਜਨਮ ਦਿਹਾੜਾ ਸੀ, ਅਸੀਂ ਸੂਬੇ ਦੇ ਪੱਧਰ 'ਤੇ ਵੀ ਮਨਾਇਆ ਔਰ ਤਕਰੀਬਨ ਹਰ ਜ਼ਿਲ੍ਹੇ ਦੇ ਵਿੱਚ ਸਾਡੇ ਜਿੰਨੇ ਵੀ ਐਮ ਐਲ ਏ ਸਾਹਿਬਾਨ ਸੀ, ਸਾਰਿਆਂ ਨੇ ਉਹਨਾਂ ਦੀ ਜਿੱਥੇ ਵੀ ਪ੍ਰਤਿਮਾ ਲੱਗੀ ਸੀ, ਉਹਨਾਂ ਉਹਨਾਂ ਨੂੰ ਇਸ਼ਨਾਨ ਕਰਾ ਕੇ ਉਹਨਾਂ ਨੂੰ ਅੱਛਾ ਸਤਿਕਾਰ ਦੇ ਕੇ ਸ਼ਰਧਾ ਸੁਮਨ ਵੀ ਭੇਟ ਕੀਤੇ ਔਰ ਖੁਸ਼ੀਆਂ ਦੇ ਨਾਲ ਲੱਡੂ ਵੀ ਵੰਡੇ।
ਇਹ ਤੋਂ ਇਲਾਵਾ ਜਿਹੜੇ ਡਿਵੈਲਪਮੈਂਟ ਦੇ ਤੁਹਾਡੇ ਕਾਰਜ ਚੱਲ ਰਹੇ ਆ, ਉਹ ਕਿੱਦਾਂ ਦੇ ਨੇ?
ਦੇਖੋ, ਡਿਵੈਲਪਮੈਂਟ ਦੇ ਕੰਮ ਜੋ ਲੋਕਾਂ ਨੂੰ ਅਸੀਂ ਬਾਈ 'ਚ ਵਾਅਦਾ ਕੀਤਾ ਸੀ ਕਿ ਪਿਛਲੀਆਂ ਸਰਕਾਰਾਂ ਨਾਲ, ਰਵਾਇਤੀ ਪਾਰਟੀਆਂ ਨੇ ਉਹ ਲੋਕਾਂ ਨੂੰ ਅਣਦੇਖਾ ਕਰਦੇ ਰਹੇ, ਪਰ ਹਰ ਪੰਜ ਸਾਲ ਬਾਅਦ ਮਾਫੀ ਮੰਗ ਕੇ, ਹੱਥ ਜੋੜ ਕੇ ਵੋਟਾਂ ਲੈ ਕੇ ਚਲੇ ਜਾਂਦੇ ਸੀ। ਪਰ ਲੋਕਾਂ ਕੋਲ ਬਦਲਾਅ ਦੇ ਵਾਸਤੇ ਤੀਸਰਾ ਰਸਤਾ ਨਹੀਂ ਸੀਗਾ। ਲੋਕਾਂ ਨੇ ਬਾਈ ਦੇ ਵਿੱਚ ਬਦਲਾਅ ਦੇ ਵਿੱਚ ਆਮ ਆਦਮੀ ਪਾਰਟੀ ਦਾ ਇੱਕ ਰੂਪ ਦੇਖ ਕੇ, ਆਮ ਆਦਮੀ ਪਾਰਟੀ ਜਦੋਂ ਲੋਕਾਂ ਦੇ ਵਿੱਚ ਗਈ, ਉਹਨਾਂ ਨੂੰ ਅੱਛਾ ਲੱਗਿਆ ਲੋਕ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਲੋਕਾਂ ਨੇ ਐਕਸੈਪਟ ਕਰਕੇ ਪੰਜਾਬ 'ਚ ਸਰਕਾਰ ਬਣਾਈ। ਔਰ ਸਾਡਾ ਇੱਕੋ ਵਾਅਦਾ ਸੀਗਾ, ਅਸੀਂ ਡਿਵੈਲਪਮੈਂਟ, ਲੋ ਲੋਕਾਂ ਦੀ ਸੋਚ ਵੀ ਸੀਗੀ ਕਿ ਤਕਰੀਬਨ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਹਲਕਿਆਂ ਦੇ ਵਿੱਚ ਡਿਵੈਲਪਮੈਂਟ ਨਹੀਂ ਸੀ ਹੋਈ। ਪਰ ਅੱਜ ਮੈਂ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਜੰਗੀ ਪੱਧਰ 'ਤੇ ਸੜਕਾਂ ਬਣ ਰਹੀਆਂ ਨੇ, ਜੰਗੀ ਪੱਧਰ 'ਤੇ ਪੁਲ ਬਣ ਰਹੇ ਨੇ, ਜੰਗੀ ਪੱਧਰ 'ਤੇ ਬਿਜਲੀ ਪਾਵਰ ਦਾ ਨਿਰਮਾਣ ਕੀਤਾ ਜਾ ਰਿਹਾ। ਅੱਜ ਮੈਂ ਕਹਿ ਸਕਾਂ ਤੇ ਪਿਛਲੀਆਂ ਸਰਕਾਰਾਂ ਜੋ ਝੂਠੇ ਵਾਅਦੇ ਕਰਦੀਆਂ ਸੀ ਕਿ ਪੰਜਾਬ ਸੂਬਾ ਜਿਹੜਾ ਹੈ ਬਿਜਲੀ ਸਰਪਲਸ ਹੈ, ਮੈਂ ਕਹਿ ਸਕਦਾ ਕਿਸੇ ਨਾ ਕਿਤੇ ਇਹ ਬਹੁਤ ਹੀ ਅਣਦੇਖੀ ਸੀਗੀ। ਔਰ ਸਾਡੇ ਸੂਬੇ ਨੇ ਪਹਿਲ ਕਦਮੀ ਕਰਦੇ ਬਿਜਲੀ ਦੇ ਪਾਵਰ ਦੇ ਮਹਿਕਮੇ ਦੇ ਵਿੱਚ ਅਸੀਂ ਤਕਰੀਬਨ ਪੰਜਾਬ ਨੂੰ ਸਰਪਲਸ ਸੂਬਾ ਇਸ ਵਾਰੀ ਸਹੀ ਮੈਨੇ ਬਣਾਇਆ। ਔਰ ਮੈਂ ਜੇ ਪਿਛਲੀਆਂ ਸਰਕਾਰਾਂ ਦੀ ਗੱਲ ਕਰ ਲਵਾਂ, ਜਿਹੜੇ ਸੌ ਫੀਸਦੀ ਪਾਣੀ ਦੀ ਗੱਲ ਕਰਦੇ ਸੀ ਕਿ ਅਸੀਂ ਸੌ ਫੀਸਦੀ ਪਾਣੀ ਸਾਫ਼ ਸੁਥਰਾ ਲੋਕਾਂ ਨੂੰ ਦੇ ਰਹੇ ਹਾਂ, ਪਰ ਕਿਤੇ ਨਾ ਕਿਤੇ ਉਹ ਸਭ ਝੂਠ ਦਾ ਪਲੰਦਾ ਹੁੰਦਾ ਸੀ। ਪਰ ਇਸ ਵਾਰੀ ਮੈਂ ਮਾਣ ਨਾਲ ਕਹਿ ਸਕਦਾ ਕਿ ਸਾਡੀ ਸਰਕਾਰ ਨੇ ਲੋਕਾਂ ਨੂੰ ਜਿੱਥੇ ਬਿਜਲੀ ਸੌ ਪਰਸੈਂਟ ਦਿੱਤੀ ਹੈ, ਉੱਥੇ ਸੌ ਪਰਸੈਂਟ ਸੌ ਫੀਸਦੀ ਸਾਫ਼ ਸੁਥਰਾ ਪਾਣੀ ਔਰ ਸੀਵਰ ਦੀ ਪ੍ਰਣਾਲੀ ਸਾਫ਼ ਸੁਥਰੀ ਸੌ ਹੰਡਰਡ ਪਰਸੈਂਟ ਅਸੀਂ ਲੋਕਾਂ ਦੇ ਘਰ ਘਰ ਤੱਕ ਪਹੁੰਚਾਈ ਹੈ। ਔਰ ਸੜਕਾਂ ਦੀ ਗੱਲ ਕਰ ਲਵਾਂ ਤੇ ਸੜਕਾਂ ਵੀ ਸਾਡੀਆਂ, ਮੈਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ 'ਚ ਨੱਬੇ ਪਰਸੈਂਟ ਦੇ ਕਰੀਬ ਮੈਂ ਸੜਕਾਂ ਬਣਾ ਦਿੱਤੀਆਂ ਨੇ, ਸੀਵਰ ਟਿਊਬਵੈੱਲ ਲਗਾ ਕੇ ਸਾਰੇ ਲੋਕਾਂ ਨੂੰ ਸੌ ਫੀਸਦੀ ਪਾਣੀ ਦੇ ਦਿੱਤਾ। ਔਰ ਉਸ ਦੇ ਨਾਲ ਨਾਲ ਜੇ ਪੰਜਾਬ ਦੀ ਗੱਲ ਕਰਾਂ ਤੇ ਸੀ ਸੀ ਐਮ ਸਾਹਿਬ, ਸਾਡੇ ਸੂਬਾ ਦੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਲੋਕਾਂ ਨਾਲ ਇੱਕ ਜੋ ਵਾਅਦਾ ਕੀਤਾ ਸੀ, ਅੱਜ ਜਿਹੜਾ ਰੋਡ ਮੈਪ ਆ ਸਾਡਾ, ਸਾਡੇ ਪੰਜਾਬ ਦਾ ਵਾਲ ਟੂ ਵਾਲ ਸੜਕ ਜਿਹੜੀ ਹੈ ਉਹ ਹੰਡਰਡ ਪਰਸੈਂਟ ਕੰਪਲੀਟ ਹੋਏਗੀ।
ਇੱਕ ਕੇਜਰੀ ਇੱਕ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ ਦਿੱਲੀ ਦੇ ਵਿੱਚ ਔਰ ਉਦੋਂ ਲੋਕੀ ਕਹਿੰਦੇ ਸੀ ਬਿਜਲੀ ਔਰ ਪਾਣੀ ਦਾ ਬਹੁਤ ਨਜ਼ਾਰਾ ਸੀ।
ਜੀ।
ਹੁਣ ਲੋਕੀ ਬੀਜੇਪੀ ਆਉਣ ਤੇ ਬੜਾ ਪਿੱਟਦੇ ਪਏ ਆ ਉੱਥੇ, ਕੀ ਚੱਕਰ ਕੀ ਹੈ ਵੀ?
ਦੇਖੋ, ਮੈਂ ਕਹਿ ਸਕਦਾ ਕਿ ਕੰਮ ਕਰਨ ਦੇ ਵਿੱਚ ਔਰ ਲੋਕਾਂ ਨੂੰ ਸੁਪਨੇ ਦਿਖਾਉਣ ਦੇ ਵਿੱਚ ਬੜਾ ਫਰਕ ਹੁੰਦਾ ਹੈ। ਕੇਜਰੀਵਾਲ ਸਾਹਿਬ ਕੰਮ ਤੇ ਯਕੀਨ ਕਰਦੇ ਸੀ। ਇਹ ਜਿਹੜੀ ਪਾਰਟੀ ਬੀਜੇਪੀ ਪਾਰਟੀ ਹੈ, ਤੁਹਾਨੂੰ ਪਤਾ ਹੈ ਕਿ ਚੌਦਾਂ ਵਿੱਚ ਸਰਕਾਰ ਬਣਾਈ ਤੇ ਲੋਕਾਂ ਨੂੰ ਬੜੇ ਜੁਮਲੇ, ਲੋਕਾਂ ਨੂੰ ਬੜੇ ਵਾਅਦੇ, ਪੰਦਰਾਂ ਪੰਦਰਾਂ ਲੱਖ ਦੇ ਵਾਅਦੇ ਦਿਖਾਏ, ਲੋਕਾਂ ਨੂੰ ਸੁਪਨੇ ਦਿਖਾਏ। ਦੱਸੋ ਕਿਹਨੂੰ ਪੰਦਰਾਂ ਲੱਖ ਰੁਪਏ ਮਿਲ ਗਿਆ? ਪਰ ਸਾਡੀ ਸਰਕਾਰ ਨੇ ਜਿਹੜੀਆਂ ਗਰੰਟੀਆਂ ਕੀਤੀਆਂ ਸੀ, ਚਾਹੇ ਉਹ ਬਿਜਲੀ ਦੀ ਗਰੰਟੀ ਕੀਤੀ ਸੀ, ਅੱਜ ਨੱਬੇ ਪਰਸੈਂਟ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ। ਜੇ ਆਪਾਂ ਹੈਲਥ ਸੇਵਾਵਾਂ ਦੀ ਗੱਲ ਕਰ ਲਈਏ, ਅੱਜ ਹਰ ਹਰ ਹਲਕੇ ਦੇ ਵਿੱਚ ਅੱਠ ਅੱਠ ਦਸ ਦਸ ਮੁਹੱਲਾ ਕਲੀਨਿਕ ਬਣ ਗਏ। ਜੇ ਮੈਂ ਐਜੂਕੇਸ਼ਨ ਦੀ ਗੱਲ ਕਰ ਲਵਾਂ, ਸਾਡੇ ਸਕੂਲਾਂ ਦੀ ਮਨਾਰ ਸਾਰੇ ਪੰਜਾਬ ਦੇ ਵਿੱਚ ਹਿੰਦੁਸਤਾਨ ਨੰਬਰ ਵਨ 'ਤੇ ਚੱਲ ਰਹੀ ਹੈ। ਜੇ ਮੈਂ ਆਪਣੇ ਹਲਕੇ ਦੀ ਗੱਲ, ਸਾਡੇ ਜਿੰਨੇ ਵੀ ਸਕੂਲ ਸੀਗੇ ਤੇ ਉਹਨਾਂ ਦੀ ਚਾਰ ਦੀਵਾਰੀ ਹੋਵੇ, ਚਾਹੇ ਕਮਰੇ ਬੱਚਿਆਂ ਵਾਸਤੇ ਹੋਣ, ਬੱਚਿਆਂ ਦੇ ਬੈਠਣ ਦੇ ਫਰਨੀਚਰ ਹੋਵੇ, ਚਾਹੇ ਉਹ ਕਿ ਸਟੱਡੀ ਬੇਸ 'ਤੇ ਕੋਈ ਵੀ ਚੀਜ਼ ਦੀ ਲੋੜ ਹੈ ਤੇ ਪਹਿਲ ਦੇ ਆਧਾਰ 'ਤੇ ਕੀਤੀ ਗਈ ਹੈ। ਸਾਡਾ ਪਿਛਲਾ ਅਸੀਂ ਤਿੰਨ ਸਾਲਾਂ ਮਨਾਇਆ ਤੇ ਜਿਸ ਦੇ ਵਿੱਚ ਲਗਾਤਾਰ ਅਸੀਂ ਹਰ ਸਕੂਲ ਦੇ ਵਿੱਚ ਜਾ ਕੇ ਟੀਚਰਾਂ ਦੇ ਵਿੱਚ, ਬੱਚਿਆਂ ਦੇ ਵਿੱਚ ਬੈਠ ਕੇ, ਉਹਨਾਂ ਦੇ ਪੇਰੈਂਟਸ ਵੀ ਬੈਠ ਕੇ ਮਿਲਣੀ, ਟੀਚਰ ਮਿਲਣੀ ਕੀਤੀ ਹੈ। ਉਹਦੇ ਵਿੱਚ ਤਕਰੀਬਨ ਸਾਡੇ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਔਰ ਤਕਰੀਬਨ ਜਿੰਨੀ ਡਿਵੈਲਪਮੈਂਟ ਆਹ ਤਿੰਨ ਸਾਲ ਦੇ ਵਿੱਚ ਐਜੂਕੇਸ਼ਨ ਦੀ ਹੋਈ ਹੈ, ਕਿਤੇ ਵੀ ਨਹੀਂ ਹੋਈ ਹੋਣੀ।
ਇੱਕ ਸਵਾਲ ਹੈ ਛੋਟਾ ਜਿਹਾ, ਇੱਕ ਤਹਿਸੀਲ ਹੈ ਜਿਹੜੀ ਤਹਿਸੀਲ ਆਪਣੇ ਬਣੂਗੀ, ਜਿਵੇਂ ਟਰਾਂਸਪੋਰਟ ਲੱਗਣ
ਐਮਐਲਏ ਸਾਹਿਬ, ਸਵਾਲ ਹੈ
ਹਾਂ ਬਿਲਕੁਲ, ਬਿਲਕੁਲ ਬਿਲਕੁਲ ਬਣਾਵਾਂਗੇ, ਸਾਡਾ ਅੰਡਰ ਪ੍ਰੋਸੈਸ ਹੈ।
ਲੋਕਾਂ ਨੂੰ ਦੂਰ ਜਾਣਾ ਪੈ ਰਿਹਾ,
ਲੁਧਿਆਣੇ ਨੂੰ, ਨੌਰਥ ਹਲਕੇ ਨੂੰ ਸਬ ਤਹਿਸੀਲ ਮਿਲਣ ਜਾ ਰਹੀ ਹੈ, ਮਿਲੇਗੀ ਔਰ ਸਾਡਾ ਅੰਡਰ ਪ੍ਰੋਸੈਸ ਹੈ। ਇਸ ਦੇ ਨਾਲ ਨਾਲ ਹੋਰ ਮੈਂ ਇੱਕ ਦੱਸ ਦੇਵਾਂ ਕਿ ਅਸੀਂ ਇੱਕ ਗ੍ਰਿਡ ਬਣਾਉਣ ਜਾ ਰਹੇ ਹਾਂ ਚਾਰ ਕੇਵੀ ਦਾ, ਜਿਹੜਾ ਨੌਰਥ ਹਲਕੇ ਨੂੰ ਰਨ ਕਰੇਗਾ ਔਰ ਤਕਰੀਬਨ ਇਸ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਬਿਜਲੀ ਦੀ ਬਹੁਤ ਵਧੀਆ।
ਬੱਗਾ ਜੀ, ਪਿਛਲੇ ਸਮੇਂ ਦੇ ਵਿੱਚ ਜਿਹੜਾ ਕੀ ਦੇਖਿਆ ਗਿਆ, ਬਿਜਲੀ ਨਹੀਂ ਮਿਲੀ ਸੀਗੀ। ਐਤਕੀ ਵਾਰ ਲੋਕਾਂ ਨੂੰ, ਐਤਕੀ ਗਰਮੀ ਸ਼ੁਰੂ ਹੋ ਗਈ ਹੈ, ਰਾਹਤ ਮਿਲੂਗੀ ਐਤਕੀ ਵਾਰ ਕੋਈ?
ਬਿਲਕੁਲ, ਅਸੀਂ ਤਕਰੀਬਨ ਸਰਦੀ ਨਹੀਂ ਲੱਗਣਗੇ, ਬਿਲਕੁਲ ਘੱਟ ਨਹੀਂ ਲੱਗਣਗੇ।
ਕੀ ਕੱਟ ਲੱਗਣਗੇ ਕਿ ਨਹੀਂ ਲੱਗਣਗੇ?
ਅਸੀਂ ਸਰਦੀਆਂ ਦੇ ਵਿੱਚ ਸਾਰਾ ਮੁਕੰਮਲ ਇੰਤਜ਼ਾਮ ਕਰ ਲਿਆ। ਜਿੰਨੇ ਵੀ ਹਲਕਿਆਂ ਦੇ ਵਿੱਚ ਟਰਾਂਸਫਾਰਮਰ ਚੇਂਜ ਹੋਣ ਵਾਲੇ ਸੀ, ਉਹ ਚੇਂਜ ਕਰ ਲਏ। ਹੁਣ ਸਾਡਾ ਅਗਲਾ ਟੀਚਾ ਹੈਗਾ, ਜਿਹੜੀਆਂ ਜਿੰਨੀਆਂ ਤਾਰਾਂ ਨੇ ਇੰਟਰਨਲ ਗਲੀਆਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਤਾਰਾਂ ਜਾਂਦੀਆਂ ਨੇ, ਉਹ ਅਸੀਂ ਲਗਾਤਾਰ ਚੇਂਜ ਕਰਵਾ ਰਹੇ ਹਾਂ, ਜਿਸ ਦੇ ਨਾਲ ਟਰਾਂਸਫਰ ਤਾਂ ਠੀਕ ਚੱਲ ਰਿਹਾ ਸੀਗਾ, ਪਿਛਲੇ ਪਾਵਰ ਹੀ ਬੜੀ ਆ ਰਹੀ ਸੀ, ਪਰ ਤਾਰਾਂ ਕਮਜ਼ੋਰ ਹੋਣ ਕਰਕੇ ਪਟਾਕੇ ਪੈਂਦੇ ਸੀਗੇ, ਪਟਾਕੇ ਪੈਣ ਨਾਲ ਨੁਕਸਾਨ ਹੁੰਦਾ ਸੀ। ਪਰ ਅਸੀਂ ਟੋਟਲ ਤਾਰਾਂ ਵੀ ਚੇਂਜ ਕਰ ਰਹੇ ਹਾਂ। ਤਕਰੀਬਨ ਸਾਨੂੰ ਕਿਸੇ ਦੀ ਕਮੀ ਨਹੀਂ ਹੈ। ਔਰ ਫੰਡ ਦੀ ਜਿਹੜੀ ਪਿਛਲੀਆਂ ਸਰਕਾਰਾਂ ਰਵਾਇਤੀ ਕਹਿੰਦੀਆਂ ਸੀਗੀਆਂ ਕਿ ਸਾਡੇ ਕੋਲ ਫੰਡ ਨਹੀਂ, ਖਜ਼ਾਨਾ ਖਾਲੀ ਹੈ, ਸਾਡੇ ਪਹਿਲੀ ਪਹਿਲੀ ਸਰਕਾਰ ਆਮ ਆਦਮੀ ਪਾਰਟੀ ਸਰਕਾਰ ਹੈ ਜਿਹੜੀ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਰ ਸਟੇਜ ਤੋਂ ਕਿਹਾ ਕਰਦੇ ਕਿ ਸਾਨੂੰ ਦੀ ਫੰਡ ਦੀ ਕਮੀ ਨਹੀਂ ਹੈ, ਕਿਉਂਕਿ ਜਿਹੜਾ ਲੋਕ ਲੋਕ ਰੋਜ਼ਮੱਰਾ ਦਾ ਟੈਕਸ ਸਰਕਾਰ ਨੂੰ ਦਿੰਦੇ ਨੇ, ਉਹ ਟੈਕਸ ਦੀ ਵਾਪਸੀ ਦੇ ਵਿੱਚ ਅਸੀਂ ਸ਼ਹਿਰ ਦੀ ਔਰ ਪੰਜਾਬ ਦੀ ਡਿਵੈਲਪਮੈਂਟ ਕਰ ਰਹੇ ਹਾਂ।
ਐਮਐਲਏ ਸਾਹਿਬ, ਤੁਹਾਡੇ ਇਲਾਕੇ ਦੇ ਵਿੱਚ ਜਿਹੜਾ ਪੁਲ ਹੈ, ਉਹ ਕਦੋਂ ਤੱਕ ਲੋਕਾਂ ਨੂੰ ਬਣ ਕੇ ਤਿਆਰ ਮਿਲ ਜੂਗਾ, ਜਿਹੜਾ ਲਗਾਤਾਰ ਲੋਕ ਇੰਤਜ਼ਾਰ ਕਰਦੇ ਪਏ ਨੇ ਕਿ ਕਦੋਂ ਤੱਕ ਜਿਹੜਾ
ਸਰ, ਕਾਫੀ ਸਾਲਾਂ ਤੋਂ ਸਰ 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 ਇਹ ਜਿਹੜਾ ਪੁਲ ਕਾਫੀ ਸਾਲਾਂ ਤੋਂ ਬੰਦ ਪਿਆ ਸੀਗਾ, ਉਹ ਛੇਤੀ ਤਾਂ ਤੁਹਾਡੇ ਵੱਲੋਂ ਕੀਤਾ ਜਾਏਗਾ, ਤਿਆਰ ਕੀਤਾ?
ਤੁਹਾਡਾ
ਪੁਲ ਬਣ
ਬੋਲੋ।
ਤੁਹਾਡਾ ਤੁਹਾਡਾ ਸਵਾਲ ਬਹੁਤ ਸ਼ਾਨਦਾਰ ਹੈ।
ਜੂਗਾ? ਜੀ,
ਅੱਜ ਤੋਂ ਬਾਰਾਂ ਪੰਦਰਾਂ ਸਾਲ ਪਹਿਲੇ ਦਾ ਜਿਹੜਾ ਬੁੱਢੇ ਨਾਲੇ ਦਾ ਪੁਲ ਸੀਗਾ, ਜਿਹੜਾ ਆਪਾਂ ਜਲੰਧਰ ਬਾਈਪਾਸ ਚੌਂਕ ਤੋਂ ਸ਼ਹਿਰ ਨੂੰ ਐਂਟਰ ਕਰਦੇ ਹਾਂ, ਜੇ ਮੈਂ ਕਹਿ ਸਕਾਂ ਵੀ ਸ਼ਹਿਰ ਜਲੰਧਰ, ਅੰਮ੍ਰਿਤਸਰ ਨੂੰ ਤੇ ਦਿੱਲੀ ਤੱਕ ਜੇ ਰਸਤਾ ਦੇਣਾ ਹੋਵੇ ਤੇ ਇਹ ਪੁਲ ਸੀਗਾ ਬੁੱਢੇ ਦਰਿਆ ਦਾ, ਜਿਹੜਾ ਪਿਛਲੀਆਂ ਸਰਕਾਰਾਂ ਨੇ ਅਣਦੇਖਾ ਕਰਕੇ ਪਹਿਲਾਂ ਬੰਦ ਕਰਤਾ। ਤਿੰਨ ਸਾਲ ਬੰਦ ਕਰਨ ਤੋਂ ਬਾਅਦ ਫਿਰ ਤੋੜ ਕੇ ਇਹਨੂੰ ਰਸਤਾ ਬੰਦ ਕਰਕੇ ਤੇ ਨੀਚੇ ਨੂੰ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਸੀਗੀ। ਬਾਰਾਂ ਤੇਰਾਂ ਸਾਲ ਲੋਕਾਂ ਨੇ ਸੰਤਾਪ ਝੱਲਿਆ ਔਰ ਜੇ ਤਿੰਨ ਸਾਲ ਤੋਂ ਲਗਾਤਾਰ ਜੋ ਲੋਕਾਂ ਨਾਲ ਵਾਅਦਾ ਕਰਕੇ ਆਇਆ ਸੀ ਮੈਂ, ਔਰ ਲੋਕ ਇਸ ਚੀਜ਼ ਨੂੰ ਮਜ਼ਾਕ ਸਮਝਦੇ ਸੀ ਕਿ ਜੇ ਪਿਛਲੀਆਂ ਰਵਾਇਤੀ ਪਾਰਟੀਆਂ ਨੇ ਪੰਦਰਾਂ ਸਾਲ 'ਚ ਇਹਦਾ ਕੰਮ ਨਹੀਂ ਕਰਵਾਇਆ ਤੇ ਤਿੰਨ ਸਾਲ 'ਚ ਕਿੱਦਾਂ ਕਰਵਾ ਦੇਣਗੇ। ਪਰ ਮੈਂ ਕਿਤੇ ਨਾ ਕਿਤੇ ਮਾਣ ਨਾਲ ਕਹਿ ਸਕਦਾ ਕਿ ਮੈਂ ਲੋਕਾਂ ਦੇ ਦਿੱਤੀ ਵੋਟ ਦੇ ਨਾਲ, ਤਾਕਤ ਦੇ ਨਾਲ ਵਿਧਾਨ ਸਭਾ ਦਾ ਮੈਂਬਰ ਬਣਿਆ ਔਰ ਮੈਂਬਰ ਬਣਨ ਤੋਂ ਬਾਅਦ ਮੈਨੂੰ ਮਾਣ ਪ੍ਰਾਪਤ ਹੋਇਆ ਕਿ ਮੈਂ ਇਹ ਪੁਲ ਬਣਾਉਣ 'ਚ ਕਾਮਯਾਬ ਹੋਇਆ, ਜਿਹੜਾ ਇਹ ਤੀਹ ਅਪ੍ਰੈਲ ਨੂੰ ਸਾਡੇ ਹੈਂਡ ਓਵਰ ਹੋ ਰਿਹਾ ਔਰ ਉਸ ਤੋਂ ਬਾਅਦ ਲੋਕਾਂ ਦੇ ਹਿੱਤ ਪੇਸ਼ ਲੋਕਾਂ ਦੇ ਹਿੱਤ ਕਰ ਦਿਆਂਗੇ। ਬਹੁਤ ਜਲਦੀ ਤੁਸੀਂ ਦੇਖ ਰਹੇ ਹੋ ਤੁਸੀਂ ਕਿੰਨੀ ਫਾਸਟ ਇਹ ਪੁਲ ਦਾ ਕੰਮ ਹੋਇਆ। ਨਹੀਂ ਤਾਂ ਆਮ ਰਵਾਇਤੀ ਪਾਰਟੀਆਂ, ਜਿਹੜੀ ਦੂਸਰੀਆਂ ਪਾਰਟੀਆਂ ਸੀ, ਇਹ ਖਾਬ ਦੱਸਦੀਆਂ ਸੀਗੀਆਂ ਕਿ ਬੱਗਾ ਜੀ ਖਾਬ ਦੇਖ ਰਹੇ ਨੇ, ਪਰ ਮੈਂ ਮਾਣ ਨਾਲ ਕਹਿ ਸਕਦਾ ਕਿ ਇਹ ਖਾਬ ਨਹੀਂ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਟੀਮ ਹੈ, ਜਿਨ੍ਹਾਂ ਨੇ ਬਿਲਕੁਲ ਬਿਲਕੁਲ ਸਾਰਾ ਮੈਂ ਹਰ ਦਿਨ ਮੇਰਾ ਮੇਨ ਰਸਤਾ ਵੀ ਉਹੀ ਹੈ।
ਇਹ ਕੰਮ ਤੁਹਾਡੇ ਨਿਗਰਾਨੀ 'ਚ ਹੋਇਆ ਵਾ? ਮਟੀਰੀਅਲ ਸਾਰਾ ਵਧੀਆ ਯੂਜ਼ ਹੋਇਆ?
ਮੈਂ ਅਪ ਡਾਊਨ ਸਵੇਰੇ ਸ਼ਾਮੀ ਜੇ ਸ਼ਹਿਰ ਨੂੰ ਜਾਂਦਾ ਤੇ ਮੈਂ ਦੋਨੋਂ ਟਾਈਮ ਰੁਕ ਕੇ ਚੈੱਕ ਕਰਕੇ ਜਾਂਦਾ ਔਰ ਉਹਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਹੈ, ਕੁਆਲਿਟੀ ਕੰਪਰੋਮਾਈਜ਼ ਨਹੀਂ ਹੈ। ਔਰ ਤਕਰੀਬਨ ਪੁਲ ਜਿਹੜਾ ਜੇ ਉਹ ਅੰਗਰੇਜ਼ ਗੌਰਮੈਂਟ ਨੇ ਬਣਾਇਆ ਸੀ ਸੌ ਸਾਲ ਵਾਸਤੇ, ਅਸੀਂ ਡੇਢ ਸੌ ਸੌ ਸਾਲ ਬਣਾ ਰਹੇ ਹਾਂ ਕਿ ਇਹ ਪੁਲ ਬੜਾ ਵਧੀਆ। ਇੱਥੇ ਬੱਸ ਨਹੀਂ ਹੈ, ਜਿਹੜਾ ਨੀਚੇ ਵਾਲਾ ਪੁਲ ਬਣਿਆ ਖੱਬੇ ਪਾਸੇ, ਜਿਹਨੇ ਅੱਜ ਸਾਡਾ ਸਾਥ ਦਿੱਤਾ ਤਿੰਨ ਬਾਰਾਂ ਤੇਰਾਂ ਸਾਲ, ਉਸ ਦੇ ਬਰਾਬਰ ਦੂਸਰੇ ਪਾਸੇ ਇੱਕ ਪੁਲ ਹੋਰ ਬਣਾਉਣ ਜਾ ਰਹੇ ਹਾਂ, ਜਿਸ ਦੀ ਕੀਮਤ ਤਿੰਨ ਕਰੋੜ ਅਠੱਤਰ ਲੱਖ ਰੁਪਈਆ, ਉਹ ਵੀ ਨਵਾਂ ਤਕਰੀਬਨ ਤਿੰਨ ਚਾਰ ਦਿਨ ਤੱਕ ਚਾਲੂ ਕਰ ਦੇਣਾ। ਔਰ ਉਸ ਦੇ ਨਾਲ ਨਾਲ ਕੁੰਦਨਪੁਰੀ ਵਾਲਾ ਪੁਲ ਉਹ ਵੀ ਅਸੀਂ ਸਟਾਰਟ ਕਰ ਦਿੱਤਾ, ਸ਼ਿਵਪੁਰੀ ਵਾਲਾ ਪੁਲ ਸਟਾਰਟ ਕਰ ਦਿੱਤਾ। ਦਰਿਆ ਦੇ ਦੂਸਰੀ ਸਾਈਡ ਤੇ ਜਿਹੜੀ ਕਦੀ ਸੋਚ ਵੀ ਨਹੀਂ ਸੀਗੀ ਕਿ ਇੱਥੇ ਸੜਕ ਬਣ ਸਕਦੀ ਹੈ, ਕਿਤੇ ਚਾਰ ਫੁੱਟ ਜਗ੍ਹਾ ਸੀ, ਕਿਤੇ ਅੱਠ ਫੁੱਟ ਜਗ੍ਹਾ ਸੀ, ਕਿਤੇ ਦਸ ਫੁੱਟ ਜਗ੍ਹਾ ਸੀ, ਅੱਜ ਵੀਹ ਫੁੱਟ ਬਾਈ ਫੁੱਟ ਦੀ ਅਸੀਂ ਉਹ ਸੜਕ ਬਣਾ ਦਿੱਤੀ ਹੈ। ਲੋਕਾਂ ਦਾ ਪਿਆਰ, ਲੋਕਾਂ ਦੀ ਸਰਕਾਰ, ਉੱਥੇ ਪੰਜ ਕਰੋੜ ਅੱਸੀ ਲੱਖ ਰੁਪਏ ਅਸੀਂ ਲਗਾਇਆ ਔਰ ਤਕਰੀਬਨ ਉਹਦੇ ਦਸ ਪੰਦਰਾਂ ਪਰਸੈਂਟ ਕੰਮ ਰਹਿ ਗਿਆ, ਉਹ ਮੁਕੰਮਲ ਹੋ ਜਾਏਗਾ। ਲੋਕਾਂ ਦੇ ਅਸੀਂ ਜਿਹੜਾ ਦਰਿਆ ਦੇ ਕੰਢੇ 'ਤੇ ਵਨਵੇ ਚੱਲ ਰਹੀ ਹੈ, ਉਹਨੂੰ ਬਿਲਕੁਲ ਕਲੀਅਰ ਕਰਕੇ ਅਸੀਂ ਰੋਡ ਦੋਨੋਂ ਪਾਸੇ ਚਲਾ ਦੇਣ।
ਐਮਐਲਏ ਸਾਹਿਬ, ਇੱਕ ਸਵਾਲ ਹੈ ਕਿ ਕੱਲ ਐਮਪੀ ਸੰਜੀਵ ਅਰੋੜਾ ਜੀ ਨੇ ਇੱਕ ਇੱਕ ਆਰਡਰ ਪਾਸ ਕੀਤਾ ਹੈ ਕਿ ਦੋ ਵਜੇ ਤੱਕ ਰੈਸਟੋਰੈਂਟਸ ਖੁੱਲੇ ਰਹਿਣਗੇ।
ਗ੍ਰੀਨਰੀ ਲਈ ਗ੍ਰੀਨਰੀ ਲਈ ਜਿਹੜਾ
ਪਹਿਲਾਂ ਤਾਂ ਕਿਸ ਤਰ੍ਹਾਂ ਦੇਖਦੇ ਹੋ ਉਸ ਚੀਜ਼ ਨੂੰ?
ਦੇਖੋ, ਮੇਰੀ ਗੱਲ ਸੁਣੋ, ਅਸੀਂ ਕੋਈ ਵੀ ਇੰਡਸਟਰੀ ਹੈ, ਚਾਹੇ ਕੋਈ ਵੀ ਵਪਾਰ ਹੈ, ਉਹਨੇ ਪ੍ਰਫੁੱਲਤ ਦੇਖਣਾ ਚਾਹੁੰਦੇ ਹਾਂ। ਅਸੀਂ ਬਾਹਰਲੀ ਕੰਟਰੀਆਂ ਜਾਂਦੇ ਹਾਂ, ਉੱਥੇ ਬਾਹਰਲੀਆਂ ਕੰਟਰੀਆਂ 'ਚ ਟਾਈਮਿੰਗ ਹੁੰਦੀ ਹਰ ਚੀਜ਼ ਦੀ, ਪਰ ਕਿਤੇ ਨਾ ਕਿਤੇ ਚੌਵੀ ਆਵਰਸ ਸੇਵਾਵਾਂ ਦੇਣੀਆਂ ਸਾਨੂੰ ਜ਼ਰੂਰੀ ਨੇ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਵਧੀਆ ਕਦਮ ਚੱਕਿਆ ਕਿ ਜਿਹੜੀ ਲੋਕਾਂ ਦੀ ਡਿਮਾਂਡ ਸੀ, ਹੋਟਲ ਇੰਡਸਟਰੀ ਦੀ, ਰੈਸਟੋਰੈਂਟ ਇੰਡਸਟਰੀ ਦੀ ਡਿਮਾਂਡ ਸੀ ਕਿ ਲੋਕ ਫੈਕਟਰੀਆਂ ਤੋਂ ਫ੍ਰੀ ਹੋ ਕੇ ਨੌ ਵਜੇ ਘਰ ਆਉਂਦੇ ਨੇ। ਨੌ ਵਜੇ ਘਰ ਆਉਣ ਤੋਂ ਬਾਅਦ ਜਦੋਂ ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਫੰਕਸ਼ਨ 'ਤੇ ਜਾਣਾ ਹੋਵੇ ਜਾਂ ਕਿਤੇ ਬਾਹਰ ਖਾਣਾ ਖਾਣਾ ਜਾਣ ਖਾਣਾ ਹੋਵੇ, ਤੇ ਉਹਨਾਂ ਵਾਸਤੇ ਬੜੀ ਪ੍ਰੋਬਲਮ ਹੁੰਦੀ ਸੀਗੀ। ਜਦੋਂ ਜਾਂਦੇ ਤੱਕ ਗਿਆਰਾਂ ਜਾਂ ਸਾਢੇ ਗਿਆਰਾਂ ਵਜੇ ਉਹਨੂੰ ਬੰਦ ਕਰਾਇਆ ਜਾਂਦਾ ਸੀ। ਪਰ ਸੰਜੀਵ ਅਰੋੜਾ ਜੀ ਦਾ ਮੈਂ thanks ਕਰਦਾ ਜਿਨ੍ਹਾਂ ਨੇ
ਪਰ ਲ- ਲੱਗਦਾ ਨਹੀਂ ਕਿਤੇ ਨਾ ਕਿਤੇ ਇਲੈਕਸ਼ਨ ਹੈ, ਫਿਰ ਇਲੈਕਸ਼ਨਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਵੀ ਥੋੜੀ ਖਰਾਬ ਹੋ ਸਕਦੀ, ਕਿਉਂਕਿ ਰੈਸਟੋਰੈਂਟਸ ਦੇ ਵਿੱਚ ਲੋਕ ਜਿੱਦਾਂ ਡਰਿੰਕ ਕਰਕੇ ਨਿਕਲਣਗੇ ਤਾਂ ਲਾਅ ਐਂਡ ਆਰਡਰ ਦੀ ਤਾਂ
ਸਰ ਰਾਤੀ ਵਾਰਦਾਤਾਂ ਬਹੁਤ ਹੁੰਦੀਆਂ ਜੀ,
ਮੈਂ ਮੈਂ
ਹੋ ਨਹੀਂ
ਵਾਰਦਾਤਾਂ ਹੁੰਦੀਆਂ ਬਹੁਤ।
ਮੈਂ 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 ਤੁਹਾਨੂੰ ਇੱਕ ਬੇਨਤੀ ਕਰਾਂਗਾ, ਮੈਂ ਤੁਹਾਨੂੰ ਬੇਨਤੀ ਕਰਾਂ, ਲੁਧਿਆਣੇ ਦੇ ਲੋਕ ਬੜੇ ਸਿਆਣੇ ਨੇ।
ਹੋ ਸਕਦਾ ਕਿ ਵਾਰਦਾਤਾਂ ਵਧਣਗੀਆਂ ਉਹਦੇ ਨਾਲ, ਇਲੈਕਸ਼ਨ ਨੇ ਕਿਉਂਕਿ।
ਇਹ ਜਿਹੜਾ ਟਾਈਮ ਵਧਾਇਆ ਗਿਆ, ਇਹ ਉਸ ਚੀਜ਼ ਨੂੰ ਦੇਖ ਕੇ ਨਹੀਂ ਵਧਾਇਆ ਗਿਆ, ਇਹ ਲੋਕਾਂ ਦੀ ਡਿਮਾਂਡ, ਇੰਡਸਟਰੀਲਿਸਟਾਂ ਦੀ, ਟ੍ਰੇਡਰਸ ਦੀ, ਕਿਉਂਕਿ ਵਪਾਰੀ ਵਰਗ ਨਾ ਤਾਂ ਲੜਾਈ ਲੜ ਸਕਦਾ, ਨਾ ਇੰਡਸਟਰੀ ਲੜਾਈ ਲੜ ਸਕਦਾ। ਉਹ ਅਮਨ ਪਸੰਦ ਲੋਕ ਨੇ, ਅਮਨ ਪਸੰਦ ਲੋਕਾਂ ਵਾਸਤੇ ਉਹਦੇ ਵਿੱਚ ਸਾਡੀ ਸਾਡੀ ਤਕਰੀਬਨ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਰੋਜ਼ ਹੀ ਰਾਤ ਨੂੰ ਨਾਈਟ ਡੋਮੀਨੇਸ਼ਨ ਕਹਿ ਦਈਏ, ਨਾਈਟ ਸਾਡੀ ਫੋਰਸ ਰੋਡ 'ਤੇ ਹੁੰਦੀ ਹੈ।
ਨਹੀਂ, ਉਹਦੇ ਵਿੱਚ ਸੁਰੱਖਿਆ ਲਈ ਕੀ ਹੋਊਗਾ ਜੀ? ਸੁਰੱਖਿਆ, ਲੋਕਾਂ ਦੀ ਸੁਰੱਖਿਆ ਲਈ।
ਕੋਈ ਵੀ ਐਸਾ ਕੋਈ ਕਦਮ ਨਹੀਂ ਚੱਕਿਆ ਜਾਏਗਾ ਜਿਹਦੇ 'ਚ ਸਾਨੂੰ ਲੋਕਾਂ ਨੂੰ ਹਰਾਸਮੈਂਟ ਹੋਵੇ।
ਇਹ ਸਿਰਫ ਇਲੈਕਸ਼ਨਾਂ ਤੋਂ ਪਹਿਲਾਂ ਹੀ ਰਹੂਗਾ ਟਾਈਮ, ਬਾਅਦ ਚੋਂ ਵੀ ਇਦਾਂ ਹੀ ਰਹੂਗਾ ਟਾਈਮ?
ਲਾਣੇ ਵਾਲਿਆਂ ਨੂੰ ਲਾ ਨਹੀਂ ਨਹੀਂ ਇਲੈਕਸ਼ਨਾਂ ਨਹੀਂ, ਬਾਅਦ 'ਚ ਵੀ ਇੱਦਾਂ ਹੀ ਕਰਾਂਗੇ। ਕੋਈ ਇਲੈਕਸ਼ਨ ਸਟੈਂਡ ਨਹੀਂ ਹੈ, ਨਾ ਹੀ ਕੋਈ ਇਲੈਕਸ਼ਨ ਦੀ ਡੇਟ ਅਨਾਉਂਸ ਹੋਈ ਹੈ। ਇਹ ਅਸੀਂ ਲੋਕਾਂ ਦੀ ਫੈਸਿਲਿਟੀ ਵਾਸਤੇ, ਲੋਕਾਂ ਦੀ, ਕਿਉਂਕਿ ਹੋਟਲ ਇੰਡਸਟਰੀ ਔਰ ਰੈਸਟੋਰੈਂਟ ਇੰਡਸਟਰੀ ਬਹੁਤ ਵੱਡੀ ਹੈ, ਜਿਹੜੀ ਅੱਜ ਪੰਜਾਬ ਨੂੰ ਬਹੁਤ ਵੱਡਾ ਰੈਵਨਿਊ ਦੇ ਰਹੀ ਹੈ।
ਫਿਰ ਢਾਬਿਆਂ ਨੂੰ ਵੀ ਟਾਈਮ ਦਾ?
ਬਿਲਕੁਲ ਢਾਬਿਆਂ ਨੂੰ ਵੀ ਟਾਈਮ ਰੱਖਾਂਗੇ, ਬਿਲਕੁਲ ਟਾਈਮ ਉਹਨਾਂ ਦੇ ਵੀ ਬਿਲਕੁਲ ਫੈਸਿਲਿਟੀ ਹੋਏਗੀ, ਕਿਉਂਕਿ ਢਾਬਾ ਇੱਕ ਆਮ ਜਨਤਾ ਵਾਸਤੇ, ਆਮ ਲੋਕਾਂ ਵਾਸਤੇ ਹੁੰਦਾ, ਉਹਨੂੰ ਬਿਲਕੁਲ ਫੈਸਿਲਿਟੀ ਬਿਲਕੁਲ ਬਰਾਬਰ ਮਿਲੇਗੀ।
ਇੱਕ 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 ਵੱਡਾ ਮੁੱਦਾ ਜੀ ਕਿ ਜਿਹੜਾ ਰੇਲਵੇ ਸਟੇਸ਼ਨ ਆ, ਉਹਦੇ ਬਾਹਰ ਬੱਚੇ ਫਲੂਇਡ ਪੀਂਦੇ ਆ ਜੀ, ਰਾਤ ਦੇ ਸਮੇਂ ਵੀ, ਦਿਨੇ ਵੀ ਦੇਖ ਸਕਦੇ ਹੋ ਤੁਸੀਂ ਉਹਨੂੰ ਕਿਸ ਤਰ੍ਹਾਂ ਮਤਲਬ ਕਿ ਆਪਾਂ।
ਬੱਗਾ ਜੀ, ਨਗਰ ਨਿਗਮ 'ਚ ਕਰਪਸ਼ਨ ਚੱਲ ਰਿਹਾ ਹੈ।
ਦੇਖੋ, ਬਿਲਕੁਲ ਮੈਂ ਕੱਲ੍ਹ ਪਰਸੋਂ ਪੁਲਿਸ ਕਮਿਸ਼ਨਰ ਨਾਲ ਮੇਰੀ ਮੀਟਿੰਗ ਹੋਈ ਸੀਗੀ ਲਾਅ ਐਂਡ ਆਰਡਰ 'ਤੇ, ਔਰ ਤਕਰੀਬਨ ਅਸੀਂ ਬਿਲਕੁਲ ਯਕੀਨੀ ਬਣਾਵਾਂਗੇ ਰਾਤ ਨੂੰ ਸਾਡੀ ਫੋਰਸ ਰੋਡ 'ਤੇ ਹੋਏਗੀ। ਅਸੀਂ ਮੈਂ ਸੀ ਪੀ ਸਾਹਿਬ ਨੂੰ ਕਿਹਾ, ਬੇਸ਼ੱਕ ਤੁਸੀਂ ਦਿਨ ਨੂੰ ਕੋਈ ਦੋ ਘੰਟੇ ਆਪਣੀ ਫੋਰਸ ਨੂੰ ਰੈਸਟ ਦੇ ਦਿਓ, ਰਾਤ ਨੂੰ ਆਪਾਂ ਉਹਨਾਂ ਟਾਈਮ ਵਧਾ ਕੇ ਸਾਡੀ ਜਿਹੜੀ ਫੋਰਸ ਫੋਰਸ ਹੈ ਉਹ ਬਿਲਕੁਲ ਰੋਡ 'ਤੇ ਰਹੇਗੀ। ਅਸੀਂ ਬਿਲਕੁਲ ਅਸੀਂ ਬਿਲਕੁਲ ਇਸ ਲਾਅ ਐਂਡ ਆਰਡਰ ਨੂੰ
ਪਰ ਐਮਐਲਏ ਸਾਹਿਬ, ਪੁਲਿਸ ਸਾਹਮਣੇ ਖੜੀ ਹੁੰਦੀ ਤਾਂ ਵੀ ਬੱਚੇ ਕਰਦੇ ਹੁੰਦੇ ਆ, ਪੁਲਿਸ ਦਾ ਡਰ ਹੀ ਹੈ ਨਹੀਂਗਾ।
ਨਹੀਂ, ਦੇਖੋ ਦੇਖੋ ਕਿਤੇ ਨਾ ਕਿਤੇ ਜਿਸ ਚੀਜ਼ ਨੂੰ ਅਣਦੇਖਿਆ ਕੀਤਾ ਗਿਆ, ਪਰ ਹੁਣ ਇਹ ਦੇਖਿਆ ਨਹੀਂ ਕੀਤਾ ਜਾਏਗਾ। ਔਰ ਤਕਰੀਬਨ ਮੈਂ ਆਪ ਖੁਦ ਤਕਰੀਬਨ ਮੇਰੀ ਸੋਚ ਹੁੰਦੀ ਕਿ ਮੈਂ ਰਾਤ ਨੂੰ ਰੋਡ 'ਤੇ ਰਵਾਂ, ਮੈਂ ਗਿਆਰਾਂ ਬਾਰਾਂ ਵਜੇ ਤੱਕ ਆਪ ਰੋਡ 'ਤੇ ਰਹਿੰਦਾ। ਜਿਹੜੀਆਂ ਜਿੱਥੇ ਸਾਡੀਆਂ ਬਰੀਕੀਆਂ ਹੁੰਦੀਆਂ ਨੇ, ਮੈਂ ਪੁਲਿਸ ਕਮਿਸ਼ਨਰ ਨਾਲ ਗੱਲ ਕਰਕੇ ਜਾਂ ਡੀ ਸੀ ਡਿਪਟੀ ਕਮਿਸ਼ਨਰ ਨਾਲ ਗੱਲ ਕਰਕੇ ਉਹਨਾਂ ਦੇ ਧਿਆਨ 'ਚ ਬਿਲਕੁਲ ਲੈ ਕੇ ਆਉਣਾ। ਪਰ ਕਿਤੇ ਨਾ ਕਿਤੇ ਗੁਰੂ ਮਹਾਰਾਜ ਕਿਰਪਾ ਕਰਨਗੇ, ਸਾਡੀ ਸਰਕਾਰ ਦਿਨ ਦੁਗਣਾ ਦੀ ਤਰੱਕੀ ਕਰੇਗੀ।
ਬੱਗਾ ਜੀ, ਬੱਗਾ ਜੀ, ਨੌਰਥ ਹਲਕਾ ਜਿਹੜਾ ਡੁੱਬਣਪੁਰੀ ਦੇ ਨਾਮ ਤੋਂ ਮਸ਼ਹੂਰ ਸੀਗਾ, ਹੁਣ ਬਰਸਾਤਾਂ ਦਾ ਸੀਜ਼ਨ ਆ ਰਿਹਾ, ਹੁਣ ਦੁਬਾਰਾ ਤਾਂ ਨਹੀਂ ਡੁੱਬਣਪੁਰੀ ਬਣ ਜਾਏਗੀ?
ਧੰਨਵਾਦ ਜੀ, ਧੰਨਵਾਦ।
ਮੈਂ ਤਾਂ ਤੁਹਾਡੇ ਮੂੰਹੋਂ ਸੁਣਨਾ ਚਾਹਾਂਗਾ ਕਿ ਪਿਛਲੀ ਵਾਰੀ ਪਾਣੀ ਆਇਆ ਸੀ?
ਨਹੀਂ ਆਇਆ।
ਨਹੀਂ ਆਇਆ ਸੀ ਨਾ।
ਇਸ ਵਾਰ ਤਾਂ ਨਹੀਂ ਬਣ ਜਾਏਗਾ?
ਇਸ ਤੋਂ ਵੱਡੀ ਗੱਲ, ਬਿਲਕੁਲ ਨਹੀਂ ਪਾਣੀ ਆਏਗਾ। ਅਸੀਂ ਸੜਕ ਦੇ ਦੋਨੋਂ ਪਾ- ਦਰਿਆ ਦੇ ਦੋਨੋਂ ਪਾਸੇ ਦੀਵਾਰ ਬਣਾ ਰਹੇ ਹਾਂ। ਤਕਰੀਬਨ ਦੀਵਾਰ ਵੀ ਸਾਡੀ ਸਾਡੇ ਕੋਲ ਬਣ ਚੁੱਕੀ ਹੈ ਬਿਲਕੁਲ। ਦੋ ਸੌ ਇੱਕ ਪਰਸੈਂਟ ਸਾਡਾ ਹਲਕਾ ਔਰ ਪੰਜਾਬ ਖੁਸ਼ਹਾਲ। ਤੁਹਾਡਾ ਸਾਥ ਚਾਹੀਦਾ ਹੈ, ਕਿਉਂਕਿ ਇੱਕ ਤੁਸੀਂ ਐਸਾ ਪਿੱਲਰ ਹੋ ਜਿਹੜਾ ਸਾਨੂੰ ਸੱਚਾਈ ਤੱਕ ਲੈ ਕੇ ਜਾਂਦੇ ਹੋ ਔਰ ਲੋਕਾਂ ਦੀਆਂ ਇੱਛਾਵਾਂ ਔਰ ਸਾਡੇ ਕੰਮ ਲੋਕਾਂ ਤੱਕ ਪਹੁੰਚਾਉਂਦੇ ਹੋ। ਤੁਹਾਡਾ thank you, ਧੰਨਵਾਦ ਜੀ।
ਠੀਕ ਹੈ ਜੀ, thank you, thank you, thank you.